ਕਹਿੰਦੇ ਕਿਸੇ ਦੀ ਅੱਖ ਵਿੱਚ ਰੜਕ ਰਿਹਾ ਹਾਂ ਤੇ ਕਿਸੇ ਦੇ ਦਿਲ ਵਿੱਚ ਧੜਕ ਰਿਹਾ। ਜਿਹੜੇ MLA ਸਰਦਾਰ ਸਰਵਣ ਸਿੰਘ ਧੁੰਨ ਨੇ, ਉਹ ਅੱਖ ਕਿਹਦੀ 'ਚ ਰੜਕਦੇ ਨੇ ਤੇ ਦਿਲ ਕਿਹਦੇ 'ਚ ਧੜਕਦੇ ਨੇ, ਇਹ ਜ਼ਰੂਰ ਦੱਸੋ।
ਉਹ ਪਰਿਵਾਰਾਂ ਦੀ ਹੈਲਪ ਕੀਤੀ ਹੈ।
ਜੀ, ਜੀ, ਜੀ।
ਉਹ ਕੋਈ ਵਿਰੋਧੀਆਂ ਕਰਕੇ ਜਾਂ ਇਸ ਕਰਕੇ ਨਹੀਂ ਕੀਤੀ ਵੀ ਉਹ ਸਾਡੇ ਤੇ ਸਵਾਲ ਕਰਦੇ ਆ ਜੀ।
ਜੀ, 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 ਜੀ।
ਮੈਂ ਤਾਂ ਆਪਣਾ ਮੇਰਾ ਵੀਰ ਫਰਜ਼ ਨਿਭਾਇਆ। ਉਹ ਮੇਰਾ ਵੀਰ ਨਹੀਂ ਲੱਭ ਰਿਹਾ। ਮੈਂ ਤਾਂ ਅੱਜ ਵੀ ਤੁਹਾਡੇ ਕੋਲ ਹਲਕੇ 'ਚ ਆਂ, ਮੈਂ ਤਾਂ ਰੋਜ਼ ਹਲਕੇ 'ਚ ਹੁੰਨਾ, ਪਰ ਜੇ ਮੈਂ ਮੇਰਾ ਵੀਰ ਕਿਤੇ ਇੱਕ ਦੋ ਦਿਨ ਮੈਂ ਹਲਕੇ ਤੋਂ ਬਾਹਰ ਚੱਲ ਜਾਵਾਂ ਤੇ ਇਹਦਾ ਮਤਲਬ ਕਿ ਸਰਵਣ ਸਿੰਘ ਧੁੰਨ ਤੋਂ ਗਾਇਬ ਹੋ ਗਿਆ।
ਜੀ।
ਜਿਹੜੀ ਬਲਾਕ ਸੰਮਤੀਆਂ ਦੀ ਗੱਲ ਕਰਦੇ, ਉਹ ਵੀ ਇਲੈਕਸ਼ਨਾਂ ਆ ਹੀ ਜਾਣੀਆਂ।
ਜੀ।
ਮੇਰਾ ਵੀਰ ਜਿਹੜਾ ਜਦੋਂ ਆਉਣੀ ਆ, ਜੀ, ਉਦਣ ਵੇਖ ਲਾਂਗੇ ਬਈ, ਇਲੈਕਸ਼ਨਾਂ ਉਹ ਵੀ ਲੜਨਗੇ, ਅਸੀਂ ਵੀ ਲੜਾਂਗੇ।
ਜੀ।
ਆਪੇ ਪਤਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ।
ਫਿਰ 27 ਚ ਧੁੰਨ ਸਾਹਿਬ ਬਾਂਹ ਖੜ੍ਹੀ ਕਰਕੇ ਕਹਿ ਸਕਦੇ ਨੇ ਵੀ ਜੇ ਤੇ ਖੇਮਕਰਨ ਵਾਲਿਓ ਤੁਹਾਨੂੰ ਮੇਰੇ ਕੰਮ ਚੰਗੇ ਲੱਗੇ ਆ ਤੇ ਮੇਰੇ ਵੋਟ ਪਾ ਦਿਓ ਜਾਂ ਸਪੋਰਟ ਕਰ ਦਿਓ, ਨਹੀਂ ਤੇ ਰਹਿਣ ਦਿਓ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ ਅਤੇ ਬਹੁਤ ਸਾਰਾ ਨੁਕਸਾਨ ਜਿਹੜਾ ਹੈ ਇਸ ਵਕਤ ਪੰਜਾਬ ਜਿਹੜਾ ਪਾਣੀ ਦੀ ਮਾਰ ਵੱਜਣ ਕਾਰਨ ਝੱਲ ਰਿਹਾ। ਤੇ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਨੂੰ ਅਕਸਰ ਹੀ ਜਿਹੜਾ ਹੈ ਇੱਕ ਚੀਜ਼ ਨੂੰ ਲੈ ਕੇ ਕਿਹਾ ਜਾਂਦਾ ਸੀਗਾ, ਆਪੋਜੀਸ਼ਨ ਦੇ ਵੱਲੋਂ ਵੀ ਸਵਾਲ ਖੜ੍ਹੇ ਕੀਤੇ ਜਾਂਦੇ ਸੀਗੇ ਕਿ ਲੋਕ ਜਿਹੜੇ ਨੇ ਉਹ ਉਡੀਕ ਰਹੇ ਨੇ ਕਿ ਕਦੋਂ ਬੱਕਰੀ ਤੇ ਕੁੱਕੜੀ ਦਾ ਜਿਹੜਾ ਉਹ ਮੁਆਵਜ਼ਾ ਜਿਹੜਾ ਉਹ ਸਰਕਾਰ ਦੇਵੇਗੀ। ਸੋ ਸਰਕਾਰ ਦੇ ਹੀ ਇੱਕ ਨੁਮਾਇੰਦੇ ਨੇ ਅੱਜ ਆਪਣੀ ਜੇਬ ਦੇ ਵਿੱਚੋਂ ਜਿਹੜਾ ਉਹ ਬੱਕਰੀਆਂ ਮਰਨ ਤੇ ਪਿੰਡ ਮਾਛੀਕੇ, ਜ਼ਿਲ੍ਹਾ ਤਰਨਤਾਰਨ, ਹਲਕਾ ਖੇਮਕਰਨ ਦਾ ਪਿੰਡ ਹੈ। ਸਾਡੇ ਨਾਲ MLA ਸਰਦਾਰ ਸਰਵਣ ਸਿੰਘ ਧੁੰਨ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਬੱਕਰੀਆਂ ਮਰੀਆਂ ਤੇ ਜਿਹੜਾ ਅੱਜ ਮੁਆਵਜ਼ਾ ਦਿੱਤਾ ਗਿਆ ਤੇ ਸਾਡੇ ਨਾਲ ਬਣੇ। ਧੁੰਨ ਸਾਹਿਬ, ਅਕਸਰ ਹੀ ਕਿਹਾ ਜਾਂਦਾ ਸੀਗਾ ਆਪੋਜੀਸ਼ਨ ਦੇ ਵੱਲੋਂ ਵੀ ਕਿ ਪੰਜਾਬ ਸਰਕਾਰ ਕਦੋਂ ਕੁੱਕੜੀ ਤੇ ਬੱਕਰੀ ਤੇ ਜਿਹੜਾ ਮੁਆਵਜ਼ਾ ਦੇਵੇਗੀ। ਇੱਕ ਸ਼ੁਰੂਆਤ ਵੀ ਕੀਤੀ ਗਈ ਹੈ, ਲੇਕਿਨ ਮਨ ਦੇ ਵਿੱਚ ਇਹੀ ਅਰਦਾਸ ਹੁੰਦੀ ਹੈ ਕਿ ਪਹਿਲੀ ਗੱਲ ਤੇ ਇਹ ਵਾਹਿਗੁਰੂ ਕਿਸੇ ਦਾ ਇਹੋ ਜਿਹਾ ਨੁਕਸਾਨ ਨਾ ਹੋਵੇ, ਪਰ ਜੇ ਅੱਜ ਮੌਕਾ ਦਿੱਤਾ ਰੱਬ ਨੇ ਕਿ ਉਹ ਪਰਿਵਾਰ ਦੀ ਮਦਦ ਕਰਨ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ, ਕੀ ਕਹਿਣਾ ਚਾਹੋਗੇ?
ਮੇਰੇ ਗੱਲ ਇਹ ਆ ਵੀ ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਅੱਜ ਮੈਂ ਉਹ ਪਰਿਵਾਰਾਂ ਦੀ ਹੈਲਪ ਕੀਤੀ ਹੈ, ਉਹ ਕੋਈ ਵਿਰੋਧੀਆਂ ਕਰਕੇ ਜਾਂ ਇਸ ਕਰਕੇ ਨਹੀਂ ਕੀਤੀ ਵੀ ਉਹ ਸਾਡੇ ਤੇ ਸਵਾਲ ਕਰਦੇ ਆ ਜੀ।
ਜੀ, ਜੀ, ਜੀ। ਜੀ, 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 ਜੀ।
ਮੈਂ ਤਾਂ ਆਪਣਾ ਮੇਰਾ ਵੀਰ ਫਰਜ਼ ਨਿਭਾਇਆ ਵਾ।
ਜੀ, ਜੀ।
ਕਿਉਂਕਿ ਜਿਹੜਾ ਉਹ ਪਰਿਵਾਰ ਆ, ਜੋ ਮੈਨੂੰ ਪਿਛਲੇ ਦਿਨ ਹੀ ਪਤਾ ਲੱਗਾ ਵਾ ਕਿ ਜਦੋਂ ਮੈਂ ਆਪਣੀ ਟੀਮ ਭੇਜੀ ਸੀ, ਉਹਨਾਂ ਨੇ SDM ਸਾਹਿਬ ਨੇ ਜਿਹੜਾ ਸਰਕਾਰ ਵੱਲੋਂ ਮੁਆਵਜ਼ਾ ਮਿਲਣਾ, ਉਹ ਤਾਂ ਲਿਖ ਕੇ ਲੈ ਗਏ ਪ੍ਰਸ਼ਾਸਨ।
ਜੀ, ਜੀ।
ਤੇ ਮੈਨੂੰ ਬਾਅਦ ਚ ਮੇਰੀ ਪੰਚਾਇਤ ਨੇ, ਸਰਪੰਚ ਸਾਹਿਬ ਨੇ, ਉਹਨਾਂ ਨੇ ਦੱਸਿਆ ਕਿ ਉਹ ਪਰਿਵਾਰਾਂ ਦੀ ਵਿਚਾਰਿਆਂ ਦੀ ਹਾਲਤ ਬੜੀ ਪਤਲੀ ਹੈ।
ਜੀ, ਜੀ।
ਫਿਰ ਮੇਰੇ ਮਨ 'ਚ ਹੀ ਇਹ ਗੱਲ ਆਈ ਕਿ ਯਾਰ ਆਪਾਂ ਸਰਕਾਰ ਵੱਲੋਂ ਮੁਆਵਜ਼ਾ ਤਾਂ ਅਜੇ ਆਊਗਾ, ਤੇ ਆਪਾਂ ਕਿਉਂ ਨਾ ਹੋਵੇ ਜਿੰਨੀ ਆਪਾਂ ਆਪਣੇ ਨਿੱਜੀ ਖਾਤੇ 'ਚੋਂ ਜਾਂ ਨਿੱਜੀ ਫੰਡ 'ਚੋਂ ਹੈਲਪ ਕਰ ਸਕਦੇ ਹੋਈਏ।
ਜੀ। ਜੀ, ਜੀ।
ਫਿਰ ਉਹਦੇ ਤਹਿਤ ਅੱਜ ਵੀਰੇ ਮਾਛੀਕੇ ਪਿੰਡ ਆਏ ਸੀ ਤੇ ਉਹਨਾਂ ਪਰਿਵਾਰਾਂ ਨੂੰ ਜੋ ਤਿਲ ਫੁੱਲ ਸਰਦਾ ਬਣਦਾ ਉਹਨਾਂ ਦੀ ਜਿਹੜੀ ਆ ਮਦਦ ਕੀਤੀ।
ਜੀ, ਪਿਛਲੇ ਦਿਨੀਂ ਮਹਿੰਦੀਪੁਰ ਜਿਹੜਾ ਹੈ, ਉਹ ਭਾਰਤ ਪਾਕਿਸਤਾਨ ਦੇ ਪਾਣੀ ਦੀ ਮਾਰ ਵੱਜੀ ਉੱਥੇ ਸਰਹੱਦ ਤੇ, ਸਾਰਾ ਦਿਨ ਤੇ ਉੱਥੇ ਰਾਤ 3:30 ਵਜੇ ਤੁਸੀਂ ਫ੍ਰੀ ਹੋਏ। ਇੱਧਰ ਕਿੰਨੀਆਂ ਕੁ ਫਸਲਾਂ ਨੂੰ ਵੀ ਮਾਰ ਪਈ ਹੈ, ਮਜ਼ਦੂਰਾਂ ਨੂੰ ਵੀ ਪਈ ਹੈ?
ਗੱਲ ਇਹ ਆ ਜੀ, ਮੈਂ ਕੋਈ ਮਹਿਦੀਪੁਰ ਜਦ ਜਿੰਨੇ ਵੀ ਮੈਂ ਉਦਣ ਕੋਸ਼ਿਸ਼ ਕੀਤੀ, ਮੈਂ ਕੋਈ ਅਹਿਸਾਨ ਨਹੀਂ ਕਿਸੇ ਨੂੰ ਕੀਤਾ, ਮੇਰਾ ਆਪਣਾ ਫਰਜ਼ ਸੀ ਕਿਉਂਕਿ ਮੈਂ ਇਸ ਹਲਕੇ ਦਾ ਸੇਵਾਦਾਰ ਆ, ਮੈਂ ਆਪਣਾ ਫਰਜ਼ ਨਿਭਾਇਆ। ਤੇ ਜਿਹੜੇ ਨੁਕਸਾਨ ਆ ਮੇਰੇ, ਉਦਣ ਤਾਂ ਪ੍ਰਮਾਤਮਾ ਦੀ ਕਿਰਪਾ ਨੇ, ਸੰਗਤ ਨੇ ਹੰਬਲਾ ਮਾਰਿਆ, ਇਲਾਕੇ ਨੇ ਹੰਬਲਾ ਮਾਰਿਆ, ਬਾਹਰੋਂ ਵੀ ਭੈਣਾਂ ਭਰਾਵਾਂ ਨੇ ਮਦਦ ਕੀਤੀ, ਉਹ ਤਾਂ ਜਿਹੜਾ ਨੁਕਸਾਨ ਹੋਣੋਂ ਸੰਗਤ ਨੇ ਬਚਾ ਲਿਆ। ਪਰ ਬੰਨ੍ਹ ਤੋਂ ਅੱਗੇ ਜਿਹੜਾ ਨਾ, ਜਿਹੜਾ ਜਿੱਥੇ ਉਹ ਬਾਰਡਰ ਲਾਈਨ ਆ ਜਿਹੜੀ, ਜਿੱਥੇ ਤਾਰਾਂ ਲੱਗੀਆਂ ਹੋਈਆਂ, ਉੱਥੇ ਜਿਹੜਾ ਵਾ ਉਹ ਨੁਕਸਾਨ ਘੱਟੋ ਘੱਟ ਜੇ ਮੈਂ ਕਹਿ ਲਾਂ, ਮੇਰੇ ਖਿਆਲ ਨਾਲ ਕੋਈ 1000 ਏਕੜ ਦੇ ਕਰੀਬ ਜਿਹੜੀ ਆ, ਜਿਵੇਂ ਮਹਿਦੀਪੁਰ ਪਿੰਡ, ਮਸਤਗੜ੍ਹ ਦਾ ਲਾਗ ਦੂਲ 9 ਪੈਂਦਾ ਵਿਲੇਜ, ਤੇ ਅੱਗੇ ਇੱਕ ਹੈਗਾ ਕਲਸ ਪਿੰਡ। ਇਹਨਾਂ 'ਚ 1000 ਏਕੜ ਦੇ ਕਰੀਬ ਜਿਹੜਾ ਵਾ ਮੇਰੇ ਖੇਮਕਰਨ ਹਲਕੇ 'ਚ, ਜੋ ਇੱਕ ਰਫ ਜਿਹਾ ਆਈਡੀਆ, ਵੱਧ ਵੀ ਹੋ ਸਕਦਾ, ਘੱਟ ਨਹੀਂ, ਵੱਧ ਹੋ ਸਕਦਾ, ਬਟ ਇੰਨਾ ਕੁ ਨੁਕਸਾਨ ਜਿਹੜਾ ਸਾਡੇ ਕਿਸਾਨ ਭਰਾਵਾਂ ਦਾ ਹੋ ਗਿਆ।
ਜੀ, ਜੀ, ਜੀ। ਜੀ। ਆਪੋਜੀਸ਼ਨ ਦੇ ਵੱਲੋਂ ਧੁੰਨ ਸਾਹਿਬ, ਉਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਨਹੀਂ ਸੀ ਤੇ ਕਹਿੰਦੇ ਸੀ ਇਹਨਾਂ ਆਉਣਾ ਨਹੀਂ। ਜਦੋਂ ਆ ਗਏ ਕਹਿੰਦੇ ਇਹਨਾਂ ਕੋਲ ਰਾਜ ਨਹੀਂ ਹੋਣਾ। ਜਦੋਂ 3.5 ਸਾਲ ਹੋ ਗਏ, ਹੁਣ ਮੁੱਖ ਮੰਤਰੀ ਸਾਹਿਬ ਦੀ ਸਿਹਤ ਢਿੱਲੀ ਹੋਈ, ਹੁਣ ਕਹਿੰਦੇ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਵੀ ਲਾਹ ਦੇਣਾ, ਤੇ ਨਾਲ ਹੀ ਕਹਿੰਦੇ ਕਿ ਸਰਵਣ ਸਿੰਘ ਧੁੰਨ ਪਠਾਨ ਮਾਜਰੇ ਦਾ ਦੋਸਤ ਸੀ, ਉਹ ਵੀ ਨਹੀਂ ਹਲਕੇ 'ਚ ਲੱਭ ਰਿਹਾ। ਹੁਣ ਅਸੀਂ ਵੇਖ ਰਹੇ ਹਾਂ, ਲੋਕ ਵੇਖ ਰਹੇ, ਤੁਸੀਂ ਹਲਕੇ 'ਚ ਹੀ ਤੁਰੇ ਫਿਰ ਰਹੇ ਹੋ।
ਗੱਲ ਮੇਰਾ ਵੀਰ ਇਹ ਆ, ਪਹਿਲੀ ਗੱਲ ਤੇ ਜਿਹੜੇ ਵਿਰੋਧੀ ਆ ਨਾ, ਉਹਨਾਂ ਨੂੰ ਵੇਖੋ, ਪਹਿਲੀ ਗੱਲ ਤੇ ਜੇ ਸਿਹਤ ਦਾ ਕਿਸੇ ਦੀ ਵੀ ਢਿੱਲੀ ਹੋ ਸਕਦੀ ਹੈ।
ਜੀ, ਜੀ।
ਜੇ ਅੱਜ ਮੁੱਖ ਮੰਤਰੀ ਸਾਹਿਬ ਦੀ ਸਿਹਤ ਢਿੱਲੀ ਹੋਈ ਹੈ ਤੇ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਜੀ।
ਅੱਜ ਸੀਐਮ ਸਾਹਿਬ ਜਿਹੜੇ ਆ ਉਹ ਚੜ੍ਹਦੀ ਕਲਾ 'ਚ ਆ।
ਜੀ।
ਪਰਮਾਤਮਾ ਦੀ ਉਹਨਾਂ ਤੇ ਮਿਹਰ ਆ।
ਜੀ।
ਉਹ ਠੀਕ ਹੋ ਕੇ ਜਲਦੀ ਤੰਦਰੁਸਤ ਹੋ ਕੇ ਲੋਕਾਂ ਦੀ ਸੇਵਾ ਜਿਹੜੀ ਉਹ ਕਰਨਗੇ।
ਜੀ।
ਸੋ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਮੇਰੇ ਵੀਰ।
ਜੀ।
ਅਗਲੀ ਗੱਲ ਮੇਰੀ ਜਿਹੜੀ ਕਹਿੰਦੇ ਜੀ ਪਠਾਨ ਮਾਜਰੇ ਦਾ ਦੋਸਤ ਆ, ਉਹ ਹਲਕੇ 'ਚ ਲੱਭ ਨਹੀਂ ਰਿਹਾ। ਵੀਰੇ, ਦੋਸਤ ਹੋਣਾ ਕੋਈ ਗੁਨਾਹ ਨਹੀਂਗਾ।
ਜੀ।
ਮੇਰਾ ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਮੇਰਾ ਬਹੁਤ ਚੰਗਾ ਦੋਸਤ ਆ ਪਠਾਨ ਮਾਜਰਾ।
ਜੀ। ਜੀ।
ਪਰ ਜੇ ਉਹਦੀ ਕੋਈ ਪ੍ਰੋਬਲਮ ਆ, ਉਹ ਮੇਰਾ ਵੀਰ ਉਹ ਪਠਾਨ ਮਾਜਰਾ ਨੂੰ ਪਤਾ ਹੋਊਗਾ ਕਿ ਕੀ ਪ੍ਰੋਬਲਮ ਆ।
ਜੀ, ਜੀ।
ਬਾਕੀ ਜਿਹੜੀ ਮੈਨੂੰ ਕਹਿੰਦੇ ਮੈਂ ਕਿਉਂ ਮੇਰਾ ਵੀਰ ਨਹੀਂ ਲੱਭ ਰਿਹਾ, ਮੈਂ ਤਾਂ ਅੱਜ ਵੀ ਤੁਹਾਡੇ ਕੋਲ ਹਲਕੇ 'ਚ ਆ, ਮੈਂ ਤਾਂ ਰੋਜ਼ ਹਲਕੇ 'ਚ ਹੁੰਨਾ, ਪਰ ਜੇ ਮੈਂ ਮੇਰਾ ਵੀਰ ਕਿਤੇ ਇੱਕ ਦੋ ਦਿਨ ਮੈਂ ਹਲਕੇ ਤੋਂ ਬਾਹਰ ਚੱਲ ਜਾਵਾਂ ਤੇ ਇਹਦਾ ਮਤਲਬ ਕਿ ਸਰਵਣ ਸਿੰਘ ਧੁੰਨ ਤੋਂ ਗਾਇਬ ਹੋ ਗਿਆ।
ਜੀ।
ਸੋ ਇਹ ਲੋਕ ਜਿਹੜੇ ਆ ਨਾ ਵੀਰੇ, ਜਿਹੜੇ ਵੀ ਕੋਈ ਇਹ ਗੱਲ ਕਰਦਾ, ਉਹਦੀ ਬੜੀ ਹਾਸੋਹੀਣੀ ਜਿਹੀ ਗੱਲ ਸੀ ਤੇ ਉਹ ਇਹੋ ਜਿਹੀਆਂ ਇਹਨਾਂ ਲੋਕਾਂ ਨੂੰ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਜੀ, ਜ਼ਿੰਮੇਵਾਰੀਆਂ ਨੂੰ ਲੈ ਕੇ ਜਿਹੜਾ ਲਗਾਤਾਰ ਸਵਾਲ ਉੱਠਦੇ ਨੇ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਹੱਲੇ ਕਈਆਂ ਨੂੰ ਜ਼ਿੰਮੇਵਾਰੀਆਂ ਨਹੀਂ ਮਿਲ ਗਈਆਂ। ਸੋ ਆਪੋਜੀਸ਼ਨ ਕਹਿੰਦੀ ਕਿ ਉਹ ਮਾਂ ਮਰ ਗਈ ਜਿਹੜੀ ਦਹੀਂ ਦੇ ਨਾਲ ਟੁੱਕ ਦਿੰਦੀ ਹੁੰਦੀ ਸੀ, ਇਹਨਾਂ ਕੋਲ ਆਪਣੇ ਬਲਾਕ ਪ੍ਰਧਾਨ ਨਹੀਂ ਬਣਾਏ ਜਾਣੇ, ਇਹਨਾਂ ਦੇ ਬਲਾਕ ਸੰਮਤੀਆਂ ਦੇ ਵਿੱਚ ਬੰਦੇ ਰੁੱਸ ਜਾਣੇ ਆ, ਉਹ ਟੁੱਟ ਕੇ ਸਾਡੇ ਨਾਲ ਆ ਜਾਣੇ। ਕਿੰਨੇ ਕੁ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਤੋਂ ਜਿਹੜੇ ਆ ਰੁੱਸ ਰਹੇ ਨੇ?
ਮੇਰੇ ਵੀਰ, ਕੋਈ ਵੀ ਨਹੀਂ ਰੁੱਸ ਰਿਹਾ।
ਜੀ।
ਜਿਹੜੀਆਂ ਜ਼ਿੰਮੇਵਾਰੀਆਂ ਦੀ ਗੱਲ ਆ, ਮੇਰਾ ਖਿਆਲ ਜਿੰਨੀਆਂ ਜ਼ਿੰਮੇਵਾਰੀਆਂ, ਜਿੰਨੇ ਅਹੁਦੇ, ਜਿੰਨਾ ਮਾਣ ਸਨਮਾਨ ਆਮ ਆਦਮੀ ਪਾਰਟੀ ਨੇ ਆਪਣੇ ਵਰਕਰਾਂ ਨੂੰ ਦਿੱਤਾ, ਅੱਜ ਤੱਕ ਮੈਂ ਦੂਜੀਆਂ ਪਾਰਟੀਆਂ ਵੱਲੋਂ ਕਦੀ ਮਿਲਿਆ ਵੇਖਿਆ ਹੀ ਨਹੀਂ।
ਜੀ, ਜੀ, ਜੀ। ਜੀ।
ਜਿਹੜੀ ਬਲਾਕ ਸੰਮਤੀਆਂ ਦੀ ਗੱਲ ਕਰਦੇ, ਉਹ ਵੀ ਇਲੈਕਸ਼ਨਾਂ ਆ ਹੀ ਜਾਣੀਆਂ।
ਜੀ।
ਮੇਰਾ ਵੀਰ, ਜਿਹੜਾ ਜਦੋਂ ਆਉਣੀ ਆ, ਉਦਣ ਵੇਖ ਲਾਂਗੇ ਬਈ ਇਲੈਕਸ਼ਨਾਂ ਉਹ ਵੀ ਲੜਨਗੇ, ਅਸੀਂ ਵੀ ਲੜਾਂਗੇ।
ਜੀ। ਜੀ।
ਆਪੇ ਪਤਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ।
ਜੀ।
ਕੋਈ ਵੀ ਵੀਰੋ ਸਾਡਾ ਵਰਕਰ ਜਿਹੜਾ ਉਹ ਨਹੀਂ ਰੁੱਸ ਰਿਹਾ।
ਜੀ।
ਜੇ ਕੋਈ ਭੈਣ ਭਰਾ ਕੋਈ ਰਹਿ ਵੀ ਗਿਆ ਜਿਹਨੂੰ ਮਾਣ ਸਨਮਾਨ ਨਹੀਂ ਮਿਲਿਆ, ਉਹਨੂੰ ਵੀ ਪਾਰਟੀ ਜਿਹੜਾ ਵਾ ਉਹ ਬਹੁਤ ਜਲਦੀ ਜਿਹੜਾ ਵਾ ਉਹਨਾਂ ਨੂੰ ਮਾਣ ਸਨਮਾਨ ਜਿਹੜਾ ਉਹ ਦੇਊਗੀ, ਕੋਈ ਇਹੋ ਜਿਹੀ ਗੱਲ ਨਹੀਂ।
ਜੀ। ਜੀ। ਧੁੰਨ ਸਾਹਿਬ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ, ਖੇਮਕਰਨ ਹਲਕੇ ਨੂੰ ਲੈ ਕੇ ਸੋਚ ਕੀ ਹੈ? ਵੈਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਕੋਈ ਲੀਡਰ ਸੇਵਾ ਸਾਰੇ ਕਰ ਰਹੇ ਨੇ, NGO ਵਾਲੇ ਵੀ ਕਰ ਰਹੇ ਨੇ। ਹਲਕਾ ਖੇਮਕਰਨ ਦੇ ਵਿੱਚ ਕਿੰਨਾ ਕੁ ਨੁਕਸਾਨ ਵੇਖਦੇ ਆ ਤੇ ਕੀ ਸੋਚ ਹੈ ਕਿ ਇਹਨਾਂ ਦੀ ਮਦਦ ਜਿਹੜੀ ਵੱਧ ਤੋਂ ਵੱਧ ਪੈਕੇਜ ਵੀ ਲਿਆਂਦੇ ਜਾਣ ਤੇ ਜਿੰਨੀ ਹੋ ਸਕੇ ਜੇਬ ਤੋਂ ਵੀ ਕੀਤੀ ਜਾਵੇ?
ਮੈਂ ਵੀਰੇ ਗੱਲ ਇਹ ਆ ਕਿ ਜਿਹੜਾ ਸਾਡੇ ਖੇਮਕਰਨ ਹਲਕੇ 'ਚ ਨੁਕਸਾਨ ਹੋਇਆ, ਜਿਹੜਾ ਸਰਕਾਰ ਸਾਡੀ ਜਿਹੜਾ ਉਹ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰੂਗੀ ਤੇ ਜਿਹੜੀ ਅਸੀਂ ਆਪਣੀ ਨਿੱਜੀ ਤੌਰ ਤੇ ਵੀ ਅਸੀਂ ਜੋ ਸਾਡੇ ਤੋਂ ਸਰਦਾ ਬਣਦਾ ਹੋਇਆ, ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਾਂਗੇ।
ਜੀ ਜੀ।
ਮੈਂ ਤੇ ਮੇਰੀ ਟੀਮ ਜਿਹੜੀ ਆ, ਅਸੀਂ ਰਲ ਕੇ ਅਸੀਂ ਜਿਹੜਾ ਜੋ ਵੀ ਸਾਨੂੰ ਕਰਨਾ ਪਿਆ ਆਪਣੇ ਕਿਸਾਨ ਭਰਾਵਾਂ ਲਈ, ਮਜ਼ਦੂਰ ਭਰਾਵਾਂ ਲਈ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਉਹਨਾਂ ਨੂੰ ਪੈਰਾਂ ਤੇ ਖੜ੍ਹਾ ਕਰਨ ਲਈ ਹਰ ਸੰਭਵ ਜਿਹੜੀ ਮਦਦ ਆ ਉਹ ਕਰੀਏ। ਤੇ ਕਦੀ ਵੀ ਅਸੀਂ ਆਪਣੇ ਲੋਕਾਂ ਤੋਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਅੱਜ ਵੇਖੋ, ਅੱਜ ਜੇ ਪੰਜਾਬ ਤੇ ਬਿਪਤਾ ਬਣੀ ਹੈ ਤੇ ਲੋਕ ਬਾਹਰੋਂ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ, ਸਾਡੇ ਐਕਟਰ, ਸਾਡੇ ਕਲਾਕਾਰ, ਸਾਡੇ ਜਿੰਨੇ ਪੰਜਾਬ ਦੇ ਵਸਿੰਦੇ ਆ, ਉਹ ਤਿਲ ਫੁੱਲ ਜਿਹੜਾ ਇੱਥੇ ਪਾ ਰਹੇ ਆ। ਤੇ ਫਿਰ ਅਸੀਂ ਵੀ ਮੇਰੇ ਵੀਰ ਪਿੱਛੇ ਨਹੀਂ ਹਟਾਂਗੇ, ਕਿਉਂਕਿ ਸਾਡੀ ਜ਼ਿੰਮੇਵਾਰੀ ਹੈ।
ਜੀ ਜੀ। ਫਿਰ ਖੇਮਕਰਨ ਹਲਕੇ ਤੇ ਆ ਜਾਈਏ। ਕਹਿੰਦੇ ਕਿਸੇ ਦੀ ਅੱਖ ਵਿੱਚ ਰੜਕ ਰਿਹਾ ਹਾਂ ਤੇ ਕਿਸੇ ਦੇ ਦਿਲ ਵਿੱਚ ਧੜਕ ਰਿਹਾ। ਜਿਹੜੇ MLA ਸਰਦਾਰ ਸਰਵਣ ਸਿੰਘ ਧੁੰਨ ਨੇ, ਉਹ ਅੱਖ ਕਿਹਦੀ 'ਚ ਰੜਕਦੇ ਨੇ ਤੇ ਦਿਲ ਕਿਹਦੇ 'ਚ ਧੜਕਦੇ ਨੇ, ਇਹ ਜ਼ਰੂਰ ਦੱਸਿਓ ਜੀ।
ਮੇਰੇ ਵੀਰ, ਵੈਸੇ ਤਾਂ ਚਲੋ ਰਾਜਨੀਤੀ ਦੇ ਵਿੱਚ ਅੱਖ 'ਚ ਰੜਕਣਾ ਵੀ ਜ਼ਰੂਰੀ ਹੁੰਦਾ ਤੇ ਦਿਲ 'ਚ ਧੜਕਣਾ ਵੀ ਜ਼ਰੂਰੀ ਹੁੰਦਾ।
ਜੀ।
ਜਿਨ੍ਹਾਂ ਦੇ ਮੇਰੇ ਵੀਰ ਅੱਖ 'ਚ ਰੜਕਦੇ ਆ, ਉਹਨਾਂ ਦੀ ਵੀ ਪਰਮਾਤਮਾ ਵੱਡੀ ਉਮਰ ਕਰੇ।
ਜੀ।
ਤੇ ਜਿਨ੍ਹਾਂ ਦੇ ਦਿਲ 'ਚ ਧੜਕਦੇ ਆ, ਉਹਨਾਂ ਨੂੰ ਵੀ ਪਰਮਾਤਮਾ ਜਿਹੜਾ ਵਾ ਉਹਨਾਂ ਤੇ ਮਿਹਰ ਰੱਖੇ, ਕਿਰਪਾ ਕਰੇ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ।
ਜੀ।
ਸੋ ਇਹ ਰਾਜਨੀਤੀ ਹੈ, ਇਹਦੇ ਵਿੱਚ ਤੁਸੀਂ ਆਪਣੀ ਲੋਕਾਂ ਅੱਗੇ ਗੱਲ ਰੱਖਣੀ ਹੁੰਦੀ ਹੈ, ਤੁਸੀਂ ਆਪਣਾ ਕੰਮ ਕਰਕੇ ਵਿਖਾਉਣਾ ਹੁੰਦਾ।
ਜੀ। ਜੀ।
ਜੇ ਲੋਕਾਂ ਨੂੰ ਚੰਗਾ ਲੱਗੂਗਾ, ਜੇ ਲੋਕਾਂ ਦੇ ਦਿਲਾਂ ਦੇ ਵਿੱਚ ਗੱਲ ਘਰ ਕਰੂਗੀ ਕਿ ਆ ਯਾਰ ਇਹਨਾਂ ਨੇ ਚੰਗਾ ਕੰਮ ਕੀਤਾ, ਤੇ ਫਿਰ ਲੋਕ ਸਾਥ ਵੀ ਦਿੰਦੇ ਆ।
ਜੀ।
ਤੇ ਜੇ ਤੁਸੀਂ ਲੋਕਾਂ ਦੇ ਉਲਟ ਜਾ ਕੇ ਕੰਮ ਕਰੋ, ਤਾਂ ਫਿਰ ਲੋਕ ਜਿਹੜੇ ਆ ਉਹ ਤੁਹਾਨੂੰ ਨਕਾਰ ਵੀ ਦਿੰਦੇ ਆ। ਇਹ ਸੰਗਤ ਦੇ ਵੱਸ ਵਿੱਚ ਹੁੰਦਾ।
ਜੀ। ਧੁੰਨ ਸਾਹਿਬ, ਬਹੁਤ ਸਾਰੀਆਂ ਸੋਸ਼ਲ ਮੀਡੀਆ ਤੋਂ ਵੀਡੀਓ ਵੀ ਨਿਕਲ ਕੇ ਸਾਹਮਣੇ ਆਈਆਂ, ਬਹੁਤ ਸਾਰੇ ਜਥੇਬੰਦੀਆਂ ਵੱਲੋਂ, ਲੋਕਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਵੀ ਸਾਰੀਆਂ ਹੀ ਪਾਰਟੀਆਂ ਨੂੰ ਉਹਨਾਂ ਨੇ ਕਿਹਾ ਵੀ ਜਿਹੜੇ ਵੀ ਹੜ੍ਹਾਂ ਦੌਰਾਨ ਸਾਡੀ ਮਦਦ ਕਰ ਰਹੇ ਨੇ, ਸਾਡੇ ਧਿਆਨ 'ਚ ਵੀ ਨੇ ਵੀ ਕਿੰਨਾਂ ਨੇ ਕੀਤੀ, ਪਰ ਇਸ ਬਿਹਾਫ ਤੇ ਕੱਲ੍ਹ ਨੂੰ ਸਾਡੇ ਕੋਲ ਵੋਟ ਨਾ ਮੰਗੀ ਜਾਵੇ, ਵੋਟ ਅਸੀਂ ਆਪਣੀ ਮਰਜ਼ੀ ਨਾਲ ਪਾਉਣੀ ਆ, ਅਸੀਂ ਫਿਰ ਆਮ ਆਦਮੀ ਪਾਰਟੀ ਨੂੰ ਪਾ ਦਈਏ, ਉਹ ਸਾਡੀ ਮਰਜ਼ੀ। ਇਸ ਤੇ ਕੀ ਕਹਿਣਾ ਚਾਹੋਗੇ?
ਮੇਰੇ ਵੀਰ, ਇਹ 'ਚ ਕੋਈ ਦੋ ਰਾਵਾਂ ਨਹੀਂ ਵੀ ਅੱਜ ਜਿਹੜੀ ਮਦਦ ਆਪਾਂ ਕਰ ਰਹੇ ਹਾਂ ਨਾ ਜੀ, ਇਹ ਮਦਦ ਕੋਈ ਵੋਟਾਂ ਕਰਕੇ ਨਹੀਂ ਕਰ ਰਹੇ।
ਕਿਆ ਬਾਤ। ਜੀ।
ਇਹ ਮਦਦ ਸਾਨੂੰ ਵੋਟਾਂ ਕਰਕੇ ਕਰਨੀ ਵੀ ਨਹੀਂ ਚਾਹੀਦੀ।
ਜੀ।
ਅੱਜ ਸਾਡਾ ਪੰਜਾਬ ਬਿਪਤਾ 'ਚ ਆ।
ਜੀ।
ਅੱਜ ਸਿਰਫ ਸਾਨੂੰ ਪੰਜਾਬ ਨੂੰ ਬਿਪਤਾ 'ਚੋਂ ਕੱਢਣ ਬਾਰੇ ਸੋਚਣਾ ਚਾਹੀਦਾ ਹੈ।
ਜੀ।
ਵੋਟ ਅਗਲੇ ਦਾ ਅਧਿਕਾਰ ਆ।
ਜੀ।
ਇਹ ਕੋਈ ਮੇਰੇ ਵੀਰ ਅਸੀਂ ਕੋਈ ਕਿਸੇ ਤੋਂ ਵੋਟ ਕੋਈ ਮੁੱਲ ਥੋੜ੍ਹੀ ਕਿਸੇ ਨੂੰ ਦੇ ਰਹੇ ਹਾਂ।
ਜੀ, ਜੀ।
ਇਹ ਤਾਂ ਸਾਡਾ ਇੱਕ ਪੰਜਾਬੀਆਂ ਦੇ ਜਿਹੜਾ ਸੁਭਾਅ 'ਚ ਆ ਕਿ ਅਸੀਂ ਮਾੜੇ ਵੇਲੇ ਆਪਣੇ ਭਰਾਵਾਂ ਦੀ ਬਾਂਹ ਫੜਨੀ ਆ। ਅੱਜ ਬਾਂਹ ਫੜਨ ਦੀ ਗੱਲ ਆ। ਸੋ ਇਹ ਕਿਸੇ ਨੂੰ ਵੀ ਮੇਰੇ ਖਿਆਲ ਨਾਲ ਸੋਚਣਾ ਵੀ ਨਹੀਂ ਚਾਹੀਦਾ, ਇਹ ਤੇ ਰਾਜਨੀਤੀ ਵੀ ਨਹੀਂ ਕਰਨੀ ਚਾਹੀਦੀ। ਅੱਜ ਸਿਰਫ ਨਾ ਸਿਰਫ ਸੇਵਾ ਕਰਨੀ ਚਾਹੀਦੀ ਹੈ। ਸੋ ਜਿਹੜਾ ਵੋਟਾਂ ਦਾ ਕੰਮ ਆ, ਉਹ ਲੋਕਾਂ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਫਤਵਾ ਦੇਣ, ਉਹ ਲੋਕਾਂ ਤੇ ਛੱਡ ਦੇਣਾ ਚਾਹੀਦਾ।
ਜੀ। ਸੈਂਟਰ ਦੀ ਗੌਰਮੈਂਟ ਕਹਿੰਦੀ ਆ ਕਿ ਅਸੀਂ ਵੱਡੇ ਪੈਕੇਜ ਲਾਉਣ ਨੂੰ ਵੀ ਤਿਆਰ ਆ, ਅਸੀਂ ਵੱਡੇ ਮੁਆਵਜ਼ੇ ਦੇਣ ਨੂੰ ਵੀ ਤਿਆਰ ਆ ਤੇ ਪੰਜਾਬ ਨੂੰ ਦਿੱਤੇ ਵੀ ਆ, ਲੇਕਿਨ ਕਹਿੰਦੇ ਕਿ ਸਾਡੀ ਸਰਕਾਰ ਨਾ ਬਣ ਜੇ, ਸ਼ਾਇਦ ਸੱਤਾ ਧਿਰ ਦੇ ਮਨ 'ਚ ਇਹੋ ਜਿਹੀ ਗੱਲ ਹੈ।
ਮੇਰੇ ਵੀਰ, ਸਰਕਾਰ ਬਣਨ ਵਾਲੀ ਪਹਿਲਾਂ ਗੱਲ ਤਾਂ ਕਰਨ। ਸਰਕਾਰਾਂ ਜੇ ਬਣਾਉਣੀਆਂ ਹੈ ਤੇ ਜਿਹੜਾ ਪੰਜਾਬ ਆ, ਜੇ ਸਰਕਾਰਾਂ ਬਣਾਉਣ ਦੀਆਂ ਗੱਲਾਂ ਕਰਦੇ ਆ, ਅੱਜ ਪੰਜਾਬ ਕਿੱਡੀ ਬਿਪਤਾ 'ਚ ਆ।
ਜੀ।
ਅੱਜ ਪਹਿਲਾਂ ਤਾਂ ਸਰਕਾਰ ਜਿਹੜੀ ਆ ਉਹ ਪੈਕੇਜ ਦਾ ਐਲਾਨ ਕਰੇ ਵੀ ਲੋਕਾਂ ਨੂੰ ਦਿੰਦੇ ਕੀ ਹੈ।
ਜੀ।
ਅੱਜ ਜੇ ਪੰਜਾਬ ਨਾਲ ਤਾਂ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ, ਪੰਜਾਬ ਨਾਲ ਤਾਂ ਵਿਤਕਰਾ ਕੀਤਾ ਜਾ ਰਿਹਾ।
ਜੀ। ਜੀ।
ਅੱਜ ਪੰਜਾਬ ਤੇ ਬਿਪਤਾ ਬਣੀ ਹੈ, ਅੱਜ ਵੀ ਤੁਸੀਂ ਪੰਜਾਬ ਦੀ ਬਾਂਹ ਫੜਨ ਲਈ ਤਿਆਰ ਨਹੀਂ ਤੇ ਗੱਲਾਂ ਤੁਸੀਂ ਸਰਕਾਰਾਂ ਬਣਾਉਣ ਦੀਆਂ ਕਰ ਰਹੇ ਹੋ।
ਜੀ।
ਸੋ ਅੱਜ ਸਰਕਾਰਾਂ ਬਣਾਉਣ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਅੱਜ ਪੰਜਾਬ ਦੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ।
ਜੀ।
ਸਰਕਾਰ ਤਾਂ ਤੁਹਾਡੀ ਕੇਂਦਰ ਵਿੱਚ ਤੁਹਾਡੀ ਸਰਕਾਰ ਹੀ ਹੈ।
ਜੀ।
ਕੇਂਦਰ 'ਚ ਤੁਹਾਡੀ ਸਰਕਾਰ ਹੈ, ਤੁਹਾਡਾ ਐਡਾ ਵੱਡਾ ਤਾਮਾ ਝਾਮਾ, ਅੱਜ ਤੁਹਾਡਾ ਫਰਜ਼ ਬਣਦਾ ਹੈ ਕਿ ਪੰਜਾਬ ਜਿਹਨੇ ਹਮੇਸ਼ਾ, ਪੰਜਾਬ ਨੇ ਪੂਰੇ ਹਿੰਦੁਸਤਾਨ ਦਾ ਢਿੱਡ ਭਰਿਆ ਹੈ।
ਜੀ।
ਅੰਨਦਾਤਾ ਕਿਹਾ ਜਾਂਦਾ ਰਿਹਾ ਪੰਜਾਬ ਨੂੰ।
ਜੀ।
ਤੇ ਅੱਜ ਜੇ ਅੰਨਦਾਤੇ ਤੇ ਭੀੜ ਬਣੀ ਹੈ ਤੇ ਅੱਜ ਤੁਸੀਂ ਬਾਂਹ ਫੜੋ। ਅੱਜ ਵੋਟਾਂ ਦੀਆਂ ਗੱਲਾਂ ਨਾ ਕਰੋ, ਅੱਜ ਸਰਕਾਰਾਂ ਬਣਾਉਣ ਦੀਆਂ ਸ਼ਰਤਾਂ ਨਾ ਲਾਓ।
ਜੀ।
ਅੱਜ ਤਾਂ ਵੱਡੇ ਦਿਲ ਨਾਲ ਜਿਹੜਾ ਪੰਜਾਬ ਆ ਉਹਦੀ ਬਾਂਹ ਫੜੋ।
ਜੀ।
ਪੰਜਾਬੀਆਂ ਨੇ ਹਮੇਸ਼ਾ ਹਿੰਦੁਸਤਾਨ ਦੇ ਮੱਥੇ ਦਾ ਚੰਨ ਕਿਹਾ ਜਾਂਦਾ ਪੰਜਾਬ ਨੂੰ।
ਜੀ।
ਤੇ ਅੱਜ ਪੰਜਾਬ ਜੇ ਅੱਜ ਚੰਨ ਨੂੰ ਖਤਰਾ ਨਾ, ਤੇ ਮੇਰੇ ਵੀਰ ਤੁਸੀਂ ਉਹ ਮਹਿਸੂਸ ਕਰੋ।
ਜੀ।
ਸੋ ਅੱਜ ਪੰਜਾਬ ਦੀ ਬਾਂਹ ਫੜਨ ਦੀ ਲੋੜ ਆ।
ਜੀ। ਫਿਰ 27 ਚ ਧੁੰਨ ਸਾਹਿਬ ਬਾਂਹ ਖੜ੍ਹੀ ਕਰਕੇ ਕਹਿ ਸਕਦੇ ਨੇ ਵੀ ਜੇ ਤੇ ਖੇਮਕਰਨ ਵਾਲਿਓ ਤੁਹਾਨੂੰ ਮੇਰੇ ਕੰਮ ਚੰਗੇ ਲੱਗੇ ਆ ਤੇ ਮੇਰੇ ਵੋਟ ਪਾ ਦਿਓ ਜਾਂ ਸਪੋਰਟ ਕਰ ਦਿਓ, ਨਹੀਂ ਤਾਂ ਰਹਿਣ ਦਿਓ।
ਬਿਲਕੁਲ ਵੀਰੇ, ਮੈਂ ਤਾਂ ਹਮੇਸ਼ਾ ਰਾਜਨੀਤੀ ਵੀਰੇ ਜਿਹੜੀ ਅੱਗੇ ਵੀ ਮੇਰੀ ਰਾਜਨੀਤੀ ਹੋਊਗੀ।
ਜੀ।
ਮੈਂ ਜਦੋਂ, ਚਲੋ ਅੱਜ ਸਮਾਂ ਨਹੀਂ ਹੈਗਾ ਵੈਸੇ, ਅੱਜ ਤਾਂ ਹੋਰ ਗੱਲਾਂ ਤੁਸੀਂ ਗੱਲ ਕਰਤੀ।
ਜੀ।
ਪਰ ਜਦੋਂ ਉਹ ਸਮਾਂ ਆਊਗਾ, ਉਦੋਂ ਇਹੋ ਗੱਲ ਹੀ ਕਰਾਂਗੇ ਕੋਈ ਦੂਜੀ ਗੱਲ ਨਹੀਂ ਲੋਕਾਂ ਨੂੰ ਵੀ ਜੇ ਬਈ ਕੋਈ ਕੀਤਾ ਖੇਮਕਰਨ ਹਲਕੇ ਲਈ ਵੋਟ ਪਾ ਦਿਓ, ਜੇ ਨਹੀਂ ਕੀਤਾ ਤੇ ਨਾ ਪਾਇਓ।
ਜੀ।
ਦੋ ਹੀ ਗੱਲਾਂ, ਤੀਜੀ ਗੱਲ ਹੀ ਕੋਈ ਨਹੀਂ।
ਤੀਜੀ ਗੱਲ ਹੀ ਕੋਈ।
ਹਾਂ, ਵਿਚਲੀ ਗੱਲ ਹੀ ਕੋਈ ਨਹੀਂ। ਜੇ ਲੋਕਾਂ ਨੂੰ ਇਸ ਦੇ ਆਧਾਰ ਤੇ ਹੀ ਲੋਕਾਂ 'ਚ ਜਾਵਾਂਗੇ ਵੀ ਭਾਈ ਜੇ ਤਾਂ ਕੋਈ ਸੰਗਤ ਦਾ ਸਵਾਰਿਆ ਤੇ ਫਿਰ ਮੈਂ ਤੁਹਾਡੀਆਂ ਵੋਟਾਂ ਦਾ ਹੱਕਦਾਰ ਹੈਗਾ, ਜੇ ਨਹੀਂ ਮੈਂ ਕੁਝ ਕੀਤਾ ਤੇ ਫਿਰ ਨਹੀਂ ਹੈਗਾ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਨੂੰ
thank you, ਮਿਹਰਬਾਨੀ ਜੀ, ਮਿਹਰਬਾਨੀ।
ਸੋ ਆਪਣੇ ਵਿਚਾਰ ਵੀ ਰੱਖੇ ਨੇ। ਇਹ ਸਨ ਖੇਮਕਰਨ ਹਲਕੇ ਤੋਂ ਵਿਧਾਇਕ ਸਰਵਣ ਸਿੰਘ ਧੁੰਨ ਆਮ ਆਦਮੀ ਪਾਰਟੀ ਦੇ ਵੱਲੋਂ। ਅਤੇ ਅੱਜ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਮੁੱਖ ਮੰਤਰੀ ਨੂੰ ਆਪੋਜੀਸ਼ਨ ਵੱਲੋਂ ਸਵਾਲ ਕੀਤਾ ਜਾਂਦਾ ਸੀ, ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਸਾਡੇ ਫਰਜ਼ ਨੇ ਲੋਕਾਂ ਦੀ ਜਿਹੜੀ ਹੈ ਸੇਵਾ ਕਰਨੀ ਅਤੇ ਇਸ ਦੇ ਆਧਾਰ ਤੇ ਜਿਹੜਾ ਬੱਕਰੀਆਂ ਦਾ ਮੁਆਵਜ਼ਾ ਦੇ ਕੇ ਆਪਣੇ ਹਲਕੇ ਤੋਂ ਦੇਰ ਰਾਤ ਘਰ ਵਾਪਸ ਪਰਤ ਰਹੇ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਦਾਨਿਸ਼ ਗੁਪਤਾ ਦੇ ਨਾਲ ਮੈਂ ਦਲਜੀਤ ਸਿੰਘ, ਪੰਜਾਬ 9 USA TV, Tarn Taran.